ਹੁੰਦੀ ਹੈ, ਕੋਈ ਸਮਾਜ ਬਿਮਾਰੀਆਂ ਹੁੰਦੀਆਂ ਜਿਹੜੀਆਂ ਸਰੀਰ ਨੂੰ ਲੱਗਦੀਆਂ, ਸਰੀਰ ਨੂੰ ਖਾਂਦੀਆਂ, ਕੁਝ ਬਿਮਾਰੀਆਂ ਹੁੰਦੀਆਂ ਜਿਹੜੀ ਦਿਮਾਗ ਨੂੰ ਖਾਂਦੀਆਂ ਤੇ ਕੁਝ ਬਿਮਾਰੀਆਂ ਹੁੰਦੀਆਂ ਜਿਹੜੀਆਂ ਸਮਾਜ ਨੂੰ ਲੱਗਦੀਆਂ। ਤੇ ਨਸ਼ੇ ਕਿਹੋ ਜਿਹੀ ਬਿਮਾਰੀ ਆ, ਇਹ ਲੱਗੇ ਨਹੀਂ ਹੈ। ਜਦੋਂ ਕੋਈ ਬਿਮਾਰੀ ਲੱਗਦੀ ਉਹਦਾ ਕੋਈ ਕਾਰਨ ਹੁੰਦਾ। ਭਰਾਵੋ, ਤੁਸੀਂ ਨਸ਼ਿਆਂ ਦੇ ਸੰਬੰਧ ਵਿੱਚ ਭੋਲੇ ਦਾ ਨਾਂ ਸੁਣਿਆ? ਭੋਲਾ ਤਾਂ ਬਹੁਤ ਵੱਡਾ ਪਲੇਅਰ ਸੀ, ਇੰਟਰਨੈਸ਼ਨਲ ਪਲੇਅਰ। ਤੇ ਭੋਲਾ ਨਸ਼ੇ ਦਾ ਤਸਕਰ, ਨਸ਼ੇ ਦਾ ਵਪਾਰੀ ਕਿੱਦਾਂ ਬਣਿਆ, ਕਿਹਨਾਂ ਨੇ ਬਣਾਇਆ ਜੀ? ਨਿਰੰਜਣ ਸਿੰਘ ਦਾ ਨਾਮ ਵੀ ਸੁਣਿਆ ਹੋਣਾ ਤੁਸੀਂ, ਈਡੀ ਦਾ ਅਫਸਰ ਸੀਗਾ ਜੀ, ਉਹਨੇ ਦੱਸਿਆ ਵੀ ਕਿਹਨੇ ਬਣਾਇਆ ਸੀ ਇਹ। ਸੋ ਜਿਹੜੀ ਉਸ ਵੇਲੇ ਦੀ ਸਰਕਾਰ ਸੀ, ਉਹਨਾਂ ਦੀ ਪੁਸ਼ਤ ਪਨਾਹੀ ਨਾਲ ਉਹਨਾਂ ਨੇ ਸਾਡੇ ਜਿਹੜੇ ਬੱਚੇ ਇੰਟਰਨੈਸ਼ਨਲੀ ਖਿਡਾਰੀ ਸੀ, ਜਿਹੜੇ ਮੈਡਲ ਜਿੱਤ ਕੇ ਆਉਂਦੇ ਸੀ, ਉਹਨਾਂ ਨੂੰ ਨਸ਼ਿਆਂ ਦੇ ਵਪਾਰੀ ਬਣਾਇਆ ਉਹਨਾਂ। ਇਹ ਕੋਈ ਛੋਟੀ ਮੋਟੀ ਲੜਾਈ ਨਹੀਂ ਹੈ ਜੀ। ਅੱਜ ਵੀ ਤਰਨ ਤਾਰਨ ਦੇ ਵਿੱਚ ਪਚਾਸੀ ਕਿਲੋ ਹੀਰੋਇਨ, ਹੈਰੋਇਨ ਸਮਝਦੇ ਹੋ, ਚਿੱਟਾ, ਚਾਰ ਸੌ ਸਵਾ ਚਾਰ ਸੌ ਕਰੋੜ ਦਾ ਇੰਨਾ ਪੈਸਾ ਇਹਦੇ ਵਿੱਚ। ਇਹ ਸਾਡੇ ਜਿਹੜੇ ਬੱਚੇ ਆ, ਉਹਨਾਂ ਦੀਆਂ ਉਹਨਾਂ ਦੇ ਖੂਨ ਦੇ ਵਿੱਚ ਜ਼ਹਿਰ ਘੋਲ ਰਹੇ ਆ। ਇਹ ਪਿੰਡ ਦੇ ਖੂਹ ਦੇ ਵਿੱਚ ਕੋਈ ਜ਼ਹਿਰ ਨਾ ਪਾ ਜੇ, ਸਾਡੇ ਕੋਈ ਮਤਲਬ ਹੋਰ ਕੋਈ ਕੋਈ ਜਸੂਸ ਨਾ ਹੋਵੇ। ਪਿੰਡਾਂ ਦੀ ਰਾਖੀ ਕਰਦੇ ਸੀ, ਧੀਆਂ ਭੈਣਾਂ ਦੀ ਰਾਖੀ ਕਰਦੇ ਸੀ, ਖੂਹਾਂ ਦੀ ਰਾਖੀ ਕਰਦੇ ਸੀ, ਠੀਕਰੀ ਪਹਿਰੇ ਲੱਗਦੇ ਹੁੰਦੇ ਸੀ ਸਾਡੇ। ਭਰਾਵੋ, ਇਹ ਜਿਹੜੀ ਲੜਾਈ ਆ, ਇਹਨਾਂ ਨੇ ਸਾਡੇ ਹਰ ਪਿੰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਇਹ ਬਿਮਾਰੀ ਪਹੁੰਚਾਤੀ ਹੈ। ਸੋ ਇਹ ਲੜਾਈ ਹਰ ਪਿੰਡ ਵਿੱਚ ਲੜਨੀ ਹੈ ਜੀ। ਜਿਹੜੇ ਜਿਹੜੇ ਏਅਰ ਫੋਰਸ ਵਾਲੇ ਆ, ਉਹ ਤਾਂ ਉੱਪਰੋਂ ਤੋਪਾਂ ਉਹ ਚਲਾ ਦੇਣਗੇ, ਜਿਹੜੀਆਂ ਤੁਹਾਡੀਆਂ ਮਿਜ਼ਾਈਲਾਂ ਚਲਾ ਦੇਣਗੇ, ਜਿਹੜਾ ਹਵਾਈ ਜਹਾਜ਼ ਤੇ ਜਾ ਕੇ ਬੰਬ ਸੁੱਟ ਆਉਣਗੇ, ਲੇਕਿਨ ਜ਼ਮੀਨੀ ਲੜਾਈ ਤੁਸੀਂ ਲੜਨੀ ਆ। ਆ ਸਾਡੀ ਫੌਜ ਬੈਠੀ ਆ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਦੀ, ਸਾਰੇ ਬੰਦਿਆਂ ਨੂੰ ਲਾ ਕੇ ਤੁਹਾਡੇ 'ਚ ਭੇਜਿਆ ਵੀ ਜਾਓ ਲੋਕਾਂ ਨਾਲ ਗੱਲਬਾਤ ਕਰੋ। ਸੋ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਆਏ ਆ। ਜੇ ਅਸੀਂ ਜਿਹੜਾ ਬੰਦਾ ਕੰਮ ਕਰੇਗਾ, ਉਹ ਜਿਹੜਾ ਉਹਨੂੰ ਉਹ ਕੰਮ ਸਿਖਾ ਕੇ ਉਹਨੂੰ ਕਿਸੇ ਨਾ ਕਿਸੇ ਕੰਮ ਤੇ ਲਾਵਾਂਗੇ। ਜੇ ਲੋੜ ਪੈਗੀ ਉਹਨਾਂ ਨੂੰ ਗ੍ਰਾਂਟਾਂ ਵੀ ਦਿਆਂਗੇ, ਅਸੀਂ ਉਹਨਾਂ ਨੂੰ ਜਿਹੜੀ ਸਬਸਿਡੀ ਵੀ ਦਿਆਂਗੇ। ਅਸੀਂ ਹਰ ਇੱਕ ਬੱਚੇ ਨੂੰ ਜਿਹੜਾ ਨਸ਼ੇ ਦੇ ਵਿੱਚ ਫਸਿਆ ਹੋਇਆ, ਇੱਕ ਤਾਂ ਰਸਤਾ ਵੀ ਉਹਨੂੰ ਨਸ਼ੇ ਚੋਂ ਕੱਢਣਾ, ਜ਼ਿੰਦਗੀ ਨਾਲ ਜੋੜਨਾ, ਖੇਡਾਂ ਨਾਲ ਜੋੜਨਾ, ਕੰਮ ਨਾਲ ਜੋੜਨਾ, ਪਰਿਵਾਰ ਨਾਲ ਜੋੜਨਾ, ਸਮਾਜ ਨਾਲ ਜੋੜਨਾ। ਸਾਰੇ ਅਸੀਂ ਸਿਪਾਹੀ ਹਾਂ ਜੀ, ਤੁਸੀਂ ਵੀ ਸਿਪਾਹੀ ਹੋ, ਅਸੀਂ ਤੁਹਾਡੇ ਵਿੱਚੋਂ ਆ, ਤੁਹਾਡੇ ਵਰਗੇ ਆ। ਸਾਨੂੰ ਇੱਕ ਵਾਰੀ ਦੱਸ ਦਿਓ, ਇਹਦੇ ਉੱਤੇ ਕੋਈ ਕੰਪਰੋਮਾਈਜ਼ ਨਹੀਂ ਹੈ ਜੀ। ਤੁਸੀਂ ਤਕੜੇ ਹੋ ਜਾਓ। ਉਹ ਟਾਈਮ ਗਿਆ ਜਦੋਂ ਨਸ਼ਾ ਵੇਚਣ ਵਾਲਿਆਂ ਦਾ ਦਾਬਾ ਸੀ ਮੁਹੱਲਿਆਂ ਦੇ ਵਿੱਚ, ਆਮ ਬੰਦੇ ਡਰ ਕੇ ਲੰਘ ਜਾਂਦੇ ਸੀ, ਹੁਣ ਉਹ ਛੁਪਦੇ ਫਿਰਦੇ ਆ। ਤੇ ਤੁਸੀਂ ਚਿੰਤਾ ਨਾ ਕਰੋ, ਜਿਹੜਾ ਨਹੀਂ ਹਟੂਗਾ ਉਹਦੇ ਗਿੱਟੇ ਸੇਕੇ ਜਾਣਗੇ, ਪੱਕੀ ਗੱਲ ਹੈ ਜੀ, ਉਹਦੇ ਗਿੱਟੇ ਸੇਕੇ ਜਾਣਗੇ। ਜਿਹੜੇ ਨਸ਼ਾ ਵੇਚਣ ਵਾਲੇ ਆ, ਪੁਲਿਸ ਉਹਨਾਂ ਦੇ ਪਿੱਛੇ ਹੋਏਗੀ, ਜਾਂ ਤਾਂ ਕਿਸੇ ਥਾਣੇ 'ਚ ਕੁੱਟ ਖਾ ਰਹੇ ਹੋਣਗੇ, ਜ਼ਖਮੀ ਹੋ ਕੇ ਕਿਸੇ ਹਸਪਤਾਲ 'ਚ ਹੋਣਗੇ, ਜਾਂ ਕਿਸੇ ਜੇਲ੍ਹ 'ਚ ਹੋਣਗੇ ਤੇ ਜਾਂ ਪੰਜਾਬ ਛੱਡ ਕੇ ਭੱਜ ਜਾਣਗੇ, ਹੋਰ ਕੋਈ ਚਾਰਾ ਨਹੀਂ ਉਹਨਾਂ ਦੇ ਕੋਲ। ਇਹ ਮੇਰੀ ਤੁਹਾਨੂੰ ਗਰੰਟੀ ਹੈ ਜੀ, ਇਹ ਭਗਵੰਤ ਮਾਨ ਦੀ, ਅਰਵਿੰਦ ਕੇਜਰੀਵਾਲ ਦੀ।